ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਫਿਰ ਇੱਕ ਵੱਖਰੀ ਸੋਚ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹਾਂ। ਸਮਾਜ ਦੇ ਵਿੱਚ ਨਾ ਬੜੀਆਂ ਹੀ ਕਈ ਗਲਤ ਧਾਰਨਾਵਾਂ ਸੈੱਟ ਕੀਤੀਆਂ ਹੋਈਆਂ, ਬੜੇ ਹੀ ਮਿਸਕਨਸੈਪਸ਼ਨ ਹੈਗੇ ਆ ਤੇ ਕਈ ਵਾਰ ਕਿਹਾ ਜਾਂਦਾ ਹੈਗਾ, ਇਹ ਤਾਂ ਪਹਿਲਾਂ ਸਾਡੇ ਵਰਗਾ ਹੀ ਬੰਦਾ ਹੁੰਦਾ ਸੀ, ਪਤਾ ਨਹੀਂ ਇਹ ਰਾਤੋਂ ਰਾਤ ਇਹਦੇ ਕੋਲ ਕਿੱਥੋਂ ਪੈਸਾ ਆ ਗਿਆ ਤੇ ਜ਼ਿਆਦਾ ਪੈਸਾ ਆਇਆ ਤੇ ਨਾਡੂ ਖਾਂ ਬਣੇ ਫਿਰਦੇ ਹੈਗੇ ਹੈ। ਤੇ ਕਈ ਵਾਰੀ ਇਹ ਕਿਹਾ ਜਾਂਦਾ ਹੈਗਾ ਵੀ ਕਿਸੇ ਤੇ ਵਕਤ ਬਹੁਤਾ ਹੀ ਚੰਗਾ ਆ ਗਿਆ ਤੇ ਕਈ ਵਾਰ ਕਿਹਾ ਜਾਂਦਾ ਹੈ ਕਿਸੇ ਤੇ ਵਕਤ ਬਹੁਤਾ ਹੀ ਮਾੜਾ ਆ ਗਿਆ। ਦੇਖੋ, ਇੱਕ ਦੋ ਚੀਜ਼ਾਂ ਨੂੰ ਛੱਡ ਕੇ ਕਦੀ ਵੀ ਚੰਗਾ ਵਕਤ ਨਾ ਤਾਂ ਇੱਕਦਮ ਆਉਂਦਾ ਤੇ ਨਾ ਹੀ ਮਾੜਾ ਵਕਤ ਇੱਕ ਟਾਈਮ ਆਉਂਦਾ। ਕਿਸ ਤਰ੍ਹਾਂ? ਦੇਖੋ, ਜੇ ਆਪਾਂ ਲਗਾਤਾਰ ਘਰੇ ਬੈਠੇ ਰਵਾਂਗੇ, ਕੋਈ ਐਫਰਟਸ ਨਹੀਂ ਕਰਾਂਗੇ, ਠੀਕ ਹੈ ਜੀ, ਕੋਈ ਆਪਣੀ ਜ਼ਿੰਦਗੀ ਦੇ ਵਿੱਚ ਗਾਂਹ ਵਧੂ ਕੁਛ ਵੀ ਨਹੀਂ ਕਰਾਂਗੇ, ਤਾਂ ਦਿਨੋਂ ਦਿਨ ਅਸੀਂ ਗਰੀਬੀ ਦੀ ਦਲਦਲ ਦੇ ਵਿੱਚ ਧੱਸਦੇ ਜਾਵਾਂਗੇ। ਤੇ ਇੱਕ ਪਾਸੇ ਦੂਸਰਾ ਬੰਦਾ ਜਿਹੜਾ ਕਿ ਕੰਟੀਨਿਊਸਲੀ ਐਫਰਟਸ ਕਰ ਰਿਹਾ ਹੈਗਾ, ਜਿਹਦੇ ਕੋਲ ਕੁਛ ਵੀ ਨਹੀਂ ਹੈਗਾ, ਬਟ ਫਿਰ ਵੀ ਉਹ ਬਾਹਰ ਨਿਕਲ ਕੇ ਹੱਥ ਪੈਰ ਮਾਰ ਰਿਹਾ, ਤਾਂ ਇੱਕ ਨਾ ਇੱਕ ਦਿਨ ਉਹਦੇ ਉੱਤੇ ਚੰਗਾ ਵਕਤ ਆ ਹੀ ਜਾਏਗਾ। ਚੰਗਾ ਵਕਤ ਕਦੀ ਵੀ ਇੱਕਦਮ ਨਹੀਂ ਆਉਂਦਾ ਤੇ ਇੱਦਾਂ ਹੀ ਮਾੜਾ ਵਕਤ ਵੀ ਅਸੀਂ ਹੌਲੀ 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 ਆਪੇ ਹੀ ਤਿਆਰ ਕਰਦੇ ਹਾਂ, ਚਾਹੇ ਉਹ ਪੈਸੇ ਪੱਖੋਂ ਹੋਵੇ, ਚਾਹੇ ਉਹ ਫਿਰ ਰਿਸ਼ਤਿਆਂ ਪੱਖੋਂ ਹੋਵੇ। ਰਿਸ਼ਤਿਆਂ ਦੇ ਵਿੱਚ ਅਸੀਂ ਥੋੜ੍ਹੀਆਂ ਥੋੜ੍ਹੀਆਂ ਦਰਾਰਾਂ ਆਉਂਦੀਆਂ ਰਹਿੰਦੀਆਂ, ਅਸੀਂ ਧਿਆਨ ਨਹੀਂ ਦਿੰਦੇ। ਸਾਨੂੰ ਕੋਈ ਕਹਿੰਦਾ ਵੀ ਰਹਿ ਜਾਂਦਾ ਵੀ ਭਾਈ ਇਸ ਤਰ੍ਹਾਂ ਨਾ ਕਰੋ, ਠੀਕ ਹੈ ਜੀ, ਇਸ ਤਰ੍ਹਾਂ ਰਿਸ਼ਤੇ ਖਰਾਬ ਹੋਣਗੇ, ਬਟ ਅਸੀਂ ਕੀ ਕਰਦੇ ਹਾਂ, ਉਹ ਥੋੜ੍ਹਾ ਥੋੜ੍ਹਾ ਪਾਣੀ ਜ਼ਹਿਰੀਲਾ ਜਾਂ ਆਪਣੇ ਗੁੱਸੇ ਦਾ ਜਾਂ ਆਪਣੀ ਈਰਖਾ ਦਾ ਜਾਂ ਹੰਕਾਰ ਦਾ ਉਹ ਰਿਸ਼ਤਿਆਂ ਨੂੰ ਦਿੰਦੇ ਰਹਿੰਦੇ ਹਾਂ। ਤਾਂ ਕੋਈ ਵੀ ਰਿਸ਼ਤਾ ਕਦੀ ਵੀ ਇੱਕਦਮ ਨਹੀਂ ਖਰਾਬ ਹੁੰਦਾ, ਉਹਨੂੰ ਖਰਾਬ ਹੋਣ ਨੂੰ ਵੀ ਸਮਾਂ ਲੱਗਦਾ ਹੈ। ਵਕਤ ਵੀ ਇੱਦਾਂ ਕਿਸੇ 'ਤੇ ਮਾੜਾ ਨਹੀਂ ਆਉਂਦਾ, ਆਪਣੀਆਂ ਗਲਤੀਆਂ ਕਰਕੇ, ਠੀਕ ਹੈ ਜੀ, ਔਰ ਆਪਣੀਆਂ ਅਣਗਹਿਲੀਆਂ ਕਰਕੇ, ਘਰੇ ਵਿਹਲੇ ਬੈਠਣ ਕਰਕੇ ਇਹ ਹੌਲੀ ਹੌਲੀ ਵਕਤ ਮਾੜਾ ਆਉਂਦਾ ਅਤੇ ਇੱਕ ਦਿਨ ਇੰਨਾ ਮਾੜਾ ਹੋ ਜਾਂਦਾ ਅਤੇ ਸਾਡੇ ਕੋਲ ਜਦੋਂ ਸਾਨੂੰ ਹੱਦ ਤੋਂ ਵੱਧ ਜ਼ਰੂਰਤ ਹੁੰਦੀ ਹੈ ਤਾਂ ਸਾਡੇ ਕੋਲ ਅੱਗੇ ਸਾਨੂੰ ਕੁਛ ਅੱਗੇ ਦਿਖਦਾ ਹੀ ਨਹੀਂ ਹੈ, ਠੀਕ ਹੈ ਜੀ। ਅਤੇ ਇਸ ਤਰ੍ਹਾਂ ਹੀ ਜਿਹੜਾ ਕਿਹਾ ਜਾਂਦਾ ਵੀ ਰਾਤੋਂ ਰਾਤ ਪਤਾ ਨਹੀਂ ਕਿੱਥੋਂ ਪੈਸਾ ਆ ਗਿਆ ਜਾਂ ਕਿੱਦਾਂ ਇਹ ਅਮੀਰ ਬਣ ਗਏ, ਉਹ ਰਾਤੋਂ ਰਾਤ ਨਹੀਂ ਕਦੀ ਕੁਛ ਹੋਇਆ ਹੁੰਦਾ। ਉਹਦੇ ਪਿੱਛੇ ਉਹਦੇ ਸਮੇਂ ਦੇ, ਮਤਲਬ ਕਈ ਮਹੀਨਿਆਂ ਦੇ, ਕਈ ਸਾਲਾਂ ਦੇ ਐਫਰਟਸ ਹੁੰਦੇ ਹੈ ਜਿਹੜੇ ਉਹ ਸਕਸੈਸਫੁਲ ਹੁੰਦੇ ਹੈ। ਸਾਹਮਣੇ ਵਾਲੇ ਨੂੰ ਜਾਂ ਆਂਢ ਗੁਆਂਢ ਨੂੰ ਦੇਖਣ ਨੂੰ ਲੱਗਦਾ ਵੀ ਇਹ ਰਾਤੋਂ ਰਾਤ ਅਮੀਰ ਬਣ ਗਏ ਜਾਂ ਕੁਛ ਹੈ, ਬਟ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਉਹਦੇ ਸਾਲਾਂ ਬੱਧੀ ਮਿਹਨਤ ਹੁੰਦੀ ਹੈ ਜਿਹੜੀ ਉਹ ਰੰਗ ਲਿਆਂਦੀ ਹੈ। ਅਤੇ ਚਾਹੇ ਕੋਈ ਰਿਸ਼ਤਾ ਹੋਵੇ, ਚਾਹੇ ਕੋਈ ਸਮਾਂ ਹੋਵੇ। ਅਤੇ ਦੇਖੋ, ਸਮਾਂ ਮੈਂ ਇਹ ਨਹੀਂ ਕਹਿੰਦੀ ਵੀ ਮੈਂ ਕਈ ਗੱਲਾਂ 'ਚ ਸਹਿਮਤ ਕਰਦੀ ਹਾਂ ਵੀ ਸਮਾਂ ਇੱਕਦਮ ਮਾੜਾ ਦੋ ਹੀ ਸਿਚੁਏਸ਼ਨ ਦੇ ਵਿੱਚ ਆਉਂਦਾ। ਦੇਖੋ, ਇੱਕ ਤਾਂ ਰੱਬ ਨਾ ਕਰੇ ਕਿਸੇ ਦਾ ਐਕਸੀਡੈਂਟ ਹੋ ਜੇ ਅਤੇ ਦੂਸਰਾ ਅਨਿਆਈ ਮੌਤ। ਇਹਨੂੰ ਸਮਾਂ ਮਾੜਾ ਕਹਿ ਸਕਦੇ ਹਾਂ ਵੀ ਆ ਗਿਆ। ਅਦਰਵਾਈਜ਼ ਹਰ ਪੱਖੋਂ ਜਿਹੜਾ ਸਮਾਂ ਮਾੜਾ ਹੈ, ਉਹ ਇਨਸਾਨ ਆਪ ਹੀ ਲਿਆਂਦਾ ਅਤੇ ਚੰਗਾ ਸਮਾਂ ਵੀ ਬੰਦਾ ਆਪਣੀ ਹੀ ਮਿਹਨਤ ਦੇ ਨਾਲ ਲਿਆਂਦਾ। ਅਤੇ ਰਿਸ਼ਤਿਆਂ ਦੇ ਵਿੱਚ ਜਿਹੜੀ ਖਟਾਸ ਹੈ ਜਾਂ ਮਿਠਾਸ ਹੈ, ਉਹ ਵੀ ਆਪਾਂ ਇਨਸਾਨ ਹੀ ਆਪਣੇ ਕਰਮਾਂ ਦੇ ਨਾਲ ਕਰਦੇ ਹਾਂ। ਇਹ ਕਦੀ ਵੀ ਨਹੀਂ ਕਹਿਣਾ ਚਾਹੀਦਾ ਵੀ ਪਹਿਲਾਂ ਤਾਂ ਸਾਡਾ ਰਿਸ਼ਤਾ ਸਹੀ ਸੀ ਅਤੇ ਹੁਣ ਖਰਾਬ ਹੋ ਗਿਆ। ਇਹ ਖਰਾਬ ਹੋਣ ਦੇ ਕਾਰਨ ਵੀ ਅਸੀਂ ਹੀ ਹੁੰਦੇ ਹਾਂ। ਕਿਸੇ ਹੱਦ ਤੱਕ ਅਸੀਂ ਹੀ ਜ਼ਿੰਮੇਵਾਰ ਹੁੰਦੇ ਹਾਂ ਆਪਣੇ ਮਾੜੇ ਚੰਗੇ ਹਾਲਾਤਾਂ ਦੇ। ਮੇਰੀ ਇਸ ਗੱਲ ਨਾਲ ਕਿੰਨੇ ਪਰਸੈਂਟ ਤੁਸੀਂ ਸਹਿਮਤ ਕਰਦੇ ਹੋ, ਪਲੀਜ਼ ਮੈਨੂੰ ਦੱਸਣਾ, ਠੀਕ ਹੈ ਜੀ। ਤਾਂ ਹੁਣ ਗੱਲ ਕਰਦੇ ਹਾਂ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ। ਆਪਣੇ 1083 ਸਬਸਕ੍ਰਾਈਬਰ ਹੋ ਗਏ ਹੈ। ਤੁਹਾਡਾ ਸਾਰਿਆਂ ਦਾ ਬਹੁਤ ਪਿਆਰ ਮਿਲ ਰਿਹਾ ਹੈਗਾ ਤੇ ਸਬਸਕ੍ਰਾਈਬਰ ਵਾਲਾ ਜਿਹੜਾ ਹੈਗਾ ਆਪਣਾ ਟਾਰਗੇਟ ਕੰਪਲੀਟ ਹੋ ਗਿਆ ਹੈ ਔਰ ਆਪਣਾ ਹੁਣ ਰਹਿ ਗਿਆ ਸਿਰਫ ਵਾਚ ਆਰ ਵਾਲਾ, ਉਹ ਵੀ ਤੁਸੀਂ ਕੰਪਲੀਟ ਕਰਵਾ ਹੀ ਦਿਓਗੇ। ਤੇ ਨੈਕਸਟ ਵੀਡੀਓ ਮੈਂ ਲੈ ਕੇ ਇੱਕ ਆ ਰਹੀ ਹੈਗੀ ਆ ਵੀ ਜਿੱਥੇ ਅਸੀਂ ਪੈਸਾ ਤਾਂ ਘਰ ਦੇ ਵਿੱਚ ਦੋ ਜਾਂ ਤਿੰਨ ਜਣੇ ਕਮਾ ਰਹੇ ਹੁੰਦੇ ਆ, ਪਰ ਬਚਤ ਨਹੀਂ ਹੋ ਰਹੀ ਹੁੰਦੀ, ਤਾਂ ਆਪਾਂ ਕੀ ਕੀ ਗਲਤੀਆਂ ਕਰਦੇ ਆ, ਉਹ ਤੁਹਾਡੇ ਕੋਲ ਵੀਡੀਓ ਸਵੇਰ ਤੱਕ ਪਹੁੰਚ ਜਾਏਗੀ। ਬਾਕੀ ਮਿਲਦੇ ਆ ਅਗਲੀ ਵੀਡੀਓ 'ਚ। ਇੰਨਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।